ਪ੍ਰਤਾਪ ਸਿੰਘ ਬਾਜਵਾ ਦੀ FIR ਨੂੰ ਲੈ ਕੇ ਕੁਝ ਗੱਲਾਂ ਸਾਹਮਣੇ ਆ ਰਹੀਆਂ ਨੇ, ਕੁਝ ਤੱਥ ਸਾਹਮਣੇ ਆ ਰਹੇ ਨੇ। BNSS ਦੀਆਂ ਧਾਰਾਵਾਂ ਕੀ ਕਹਿੰਦੀਆਂ ਨੇ? ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਜਿਹੜੀ FIR ਦਰਜ ਹੋਈ ਹੈ, ਉਹ ਕਿੰਨੀ ਕੁ ਘਾਤਕ ਹੈ? ਕੀ ਉਹ FIR Pratap Singh Bajwa ਨੂੰ ਜੇਲ੍ਹ ਤੱਕ ਦਾ ਸਫ਼ਰ ਕਰਾ ਸਕਦੀ ਹੈ? ਕਿਉਂਕਿ ਜੋ ਜਾਣਕਾਰੀ ਸਾਹਮਣੇ ਆਈ ਹੈ, ਜਿਹੜੀਆਂ ਧਾਰਾਵਾਂ ਲੱਗੀਆਂ ਨੇ, ਉਹਨਾਂ ਦੇ ਮੁਤਾਬਕ ਜੇ ਨਿਰੋਲ ਧਾਰਾਵਾਂ ਨੂੰ ਦੇਖੀਏ, ਜੇ ਇਨਵੈਸਟੀਗੇਸ਼ਨ ਦੇ ਉੱਤੇ ਅਜੇ ਧਿਆਨ ਨਾ ਦਈਏ, ਨਿਰੋਲ ਧਾਰਾਵਾਂ ਨੂੰ ਦੇਖੀਏ ਤਾਂ ਉਹ ਧਾਰਾਵਾਂ ਇਸ ਇੰਟੈਂਸਿਟੀ ਦੀਆਂ ਨੇ ਕਿ ਘੱਟੋ ਘੱਟ ਪ੍ਰਤਾਪ ਸਿੰਘ ਬਾਜਵਾ ਨੂੰ ਜਾਣਕਾਰੀ ਮੁਤਾਬਕ 3 ਸਾਲ ਦੀ ਕੈਦ ਦਵਾ ਸਕਦੀਆਂ ਨੇ। ਪਰ ਕੀ ਪ੍ਰਤਾਪ ਸਿੰਘ ਬਾਜਵਾ ਨੂੰ 3 ਸਾਲ ਦੀ ਕੈਦ ਹੋਵੇਗੀ, ਜਾਂ ਕਿਹਾ ਜਾ ਰਿਹਾ ਜਿਸ ਤਰ੍ਹਾਂ ਕਿ ਇਹ ਧਾਰਾਵਾਂ ਪ੍ਰਤਾਪ ਸਿੰਘ ਬਾਜਵਾ ਨੂੰ ਅਲਟੀਮੇਟਲੀ ਜੇਲ੍ਹ ਦੇ ਵਿੱਚ ਲਿਜਾ ਸਕਦੀਆਂ ਨੇ? ਕੀ ਇਨਵੈਸਟੀਗੇਸ਼ਨ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨਾਲ ਐਂ ਦਾ ਕੁਝ ਹੋਵੇਗਾ, ਜਾਂ ਇਸ ਪੂਰੇ ਮਾਮਲੇ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਕੀ ਕਦੀ ਹਵਾਲਾਤ ਦਾ ਸਫ਼ਰ ਕਰ ਸਕਦੇ ਨੇ? ਵੱਡਾ ਸਵਾਲ ਇਹ ਬਣਿਆ ਹੋਇਆ। ਕੁਝ ਗੱਲਾਂ, ਕੁਝ ਜਾਣਕਾਰੀਆਂ ਸਾਹਮਣੇ ਆਈਆਂ, ਸੀਨੀਅਰ ਪੱਤਰਕਾਰਾਂ ਨੇ ਇਸ ਦਾ ਵਿਸ਼ਲੇਸ਼ਣ ਕੀਤਾ ਆ, ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਭਾਰਤੀ ਨਿਆਂ ਸੁਰੱਖਿਆ ਸੰਹਿਤਾ ਕੀ ਕਹਿੰਦੀ ਹੈ, ਇਹਦੀਆਂ ਧਾਰਾਵਾਂ ਕੀ ਕਹਿੰਦੀਆਂ ਨੇ, ਜਿਹੜੀਆਂ ਦੋ ਵਿਸ਼ੇਸ਼ ਧਾਰਾਵਾਂ ਲਾਈਆਂ ਗਈਆਂ ਨੇ ਉਹਨਾਂ ਦੇ ਮੁਤਾਬਿਕ ਪ੍ਰਤਾਪ ਸਿੰਘ ਬਾਜਵਾ ਕਿੰਨੀ ਕੁ ਮੁਸ਼ਕਿਲ 'ਚ ਨੇ। ਦਰਅਸਲ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਜਿਹੜੀ FIR ਹੋਈ ਹੈ, ਉਸ ਨੂੰ ਚੈਲੰਜ ਕੀਤਾ ਗਿਆ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦੇ ਵਕੀਲ ਔਰ ਸਾਬਕਾ AG Punjab Haryana high court ਦੇ ਪਹੁੰਚਦੇ ਨੇ, ਯਾਨੀ ਕਿ ਵਕੀਲ APS Deol. ਦੱਸ ਦਈਏ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਐਡਵੋਕੇਟ ਜਨਰਲ ਦੇ ਅਹੁਦੇ ਦੇ ਉੱਤੇ ਰਹਿ ਚੁੱਕੇ ਨੇ ਔਰ ਦੱਸ ਦਈਏ ਕਿ ਬਾਜਵਾ ਜਿਹੜੇ ਨੇ ਉਹਨਾਂ ਦੇ ਖਿਲਾਫ FIR ਦਰਜ ਕੀਤੀ ਗਈ ਸੀ ਔਰ ਦੋ ਧਾਰਾਵਾਂ ਲਾਈਆਂ ਗਈਆਂ ਸੀ, ਜਿਨ੍ਹਾਂ ਨੂੰ ਲੈ ਕੇ ਵਕੀਲ APS Deol ਨੇ ਡਿਫੈਂਡ ਕੀਤਾ ਪ੍ਰਤਾਪ ਸਿੰਘ ਬਾਜਵਾ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ। ਦਰਅਸਲ ਅਦਾਲਤ ਦੇ ਅੰਦਰ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਦਰਜ ਹੋਈ FIR ਕਾਨੂੰਨ ਦੇ ਖਿਲਾਫ ਦੱਸੀ ਗਈ ਹੈ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਮੁਤਾਬਕ BNSS ਯਾਨੀ ਕਿ ਭਾਰਤੀ ਨਿਆਂ ਸੁਰੱਖਿਆ ਸੰਹਿਤਾ ਦੀਆਂ ਧਾਰਾਵਾਂ 173 ਤਹਿਤ ਪਾਰਲੀਮੈਂਟਰੀ ਇਨਕੁਆਇਰੀ ਜਿਹੜੀ ਹੈ ਉਹ ਹੋਣੀ ਚਾਹੀਦੀ ਸੀ, ਜੋ ਇਨਕੁਆਇਰੀ ਨਹੀਂ ਹੋ ਸਕੀ। ਹੁਣ ਸਭ ਤੋਂ ਪਹਿਲਾਂ ਇਹ ਦੱਸ ਦਿੰਦੇ ਹਾਂ ਕਿ ਇਹਦੇ ਵਿੱਚ ਦੋ ਵਿਸ਼ੇਸ਼ ਧਾਰਾਵਾਂ ਇਨਕਲੂਡ ਕੀਤੀਆਂ ਗਈਆਂ। ਉਸ ਤੋਂ ਬਾਅਦ ਜਿਹੜੀ 173 ਧਾਰਾ ਦੀ ਗੱਲ ਕੀਤੀ ਗਈ ਆ, ਉਹ ਵੀ ਤੁਹਾਨੂੰ ਵਿਸ਼ੇਸ਼ ਰੂਪ 'ਚ ਦੱਸਾਂਗੇ। ਦਰਅਸਲ ਪਹਿਲਾਂ ਤਾਂ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ 353 ਦੀ ਧਾਰਾ ਦਾ ਕਲੌਜ਼ 2 ਤੇ 197 ਦੀ ਧਾਰਾ ਦਾ ਕਲੌਜ਼ B, ਇਹ ਦੋਵੇਂ ਇਨਕਲੂਡ ਕੀਤੇ ਗਏ ਨੇ। ਇਹ ਵੀ ਤੁਹਾਨੂੰ ਬਾਅਦ ਚ ਐਕਸਪਲੇਨ ਕਰਦੇ ਹਾਂ, ਪਰ ਪਹਿਲਾਂ ਆਉਂਦੇ ਹਾਂ BNSS ਦੀ ਧਾਰਾ 173 ਤੇ। ਡਿਫੈਂਡ ਕਰਦਿਆਂ ਹੋਇਆਂ ਜਾਣਕਾਰੀ ਮੁਤਾਬਕ ਵਕੀਲ APS Deol ਨੇ ਇਹ ਜਾਣਕਾਰੀ ਦਿੱਤੀ ਹੈ ਕਿ BNSS ਦੀ ਧਾਰਾ 173 ਤਹਿਤ ਪ੍ਰੀਲਿਮਿਨਰੀ ਇਨਕੁਆਇਰੀ ਜਿਹੜੀ ਹੋਣੀ ਉਹ ਜ਼ਰੂਰੀ ਹੈ। ਇਸ ਮਾਮਲੇ ਦੇ ਵਿੱਚ ਮੁੱਢਲੀ ਜਾਂਚ ਹੋਣੀ ਬਹੁਤ ਜ਼ਰੂਰੀ ਹੈ, ਪਰ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਨਹੀਂ ਹੋਈ, ਇਹਦਾ ਤਰਕ ਦਿੱਤਾ ਗਿਆ। ਹੁਣ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦਾ ਕੀ ਮਤਲਬ ਹੈ? ਇਹਦਾ ਮਤਲਬ ਹੈ ਕਿ ਇੱਕ ਗਜ਼ਟਿਡ ਅਫਸਰ ਦੇ ਅਧੀਨ ਇਹ ਪੂਰੀ ਕਾਰਵਾਈ ਜਿਹੜੀ ਅਮਲ ਦੇ ਵਿੱਚ ਲਿਆਂਦੀ ਜਾਣੀ ਚਾਹੀਦੀ ਸੀਗੀ। ਜੇ FIR ਦਰਜ ਕਰਨੀ ਸੀ ਤਾਂ ਜਾਣਕਾਰੀ ਮੁਤਾਬਕ ਵਿਸ਼ਲੇਸ਼ਣ ਦੇ ਮੁਤਾਬਕ ਘੱਟੋ ਘੱਟ DSP rank ਦਾ ਇੱਕ ਅਧਿਕਾਰੀ ਆਪਣੇ ਅਧੀਨ SHO ਨੂੰ ਇਹ ਕੰਮ ਦਿੰਦਾ, ਇਹ ਜ਼ਿੰਮਾ ਸੌਂਪਦਾ, ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਕਰਦਾ ਤੇ ਉਸ ਇਨਵੈਸਟੀਗੇਸ਼ਨ ਤੋਂ ਬਾਅਦ ਜਿਹੜੀ ਹੈ ਉਹ FIR ਦਰਜ ਹੋ ਸਕਦੀ ਸੀ। ਜਾਂਚ ਮਗਰੋਂ ਤਸੱਲੀ ਹੋਣ ਤੋਂ ਬਾਅਦ ਕੇਸ ਦਰਜ ਕੀਤਾ ਜਾਣਾ ਚਾਹੀਦਾ ਸੀ, ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਇਸ ਵਾਸਤੇ FIR ਨੂੰ ਖਾਰਜ ਕਰਨ ਦੀ ਅਪੀਲ ਵੀ ਜਿਹੜੀ ਹੈ ਉਹ ਅਦਾਲਤ ਦੇ ਅੰਦਰ ਕੀਤੀ ਗਈ। ਦੱਸ ਦਈਏ ਕਿ ਜਸਟਿਸ ਦੀਪਕ ਗੁਪਤਾ ਦੀ ਅਦਾਲਤ ਦੇ ਵਿੱਚ ਸਹੀ ਪ੍ਰੋਸੀਜਰ ਅਮਲ ਦੇ ਵਿੱਚ ਨਾ ਲਿਆਉਣ ਦੀ ਦਲੀਲ ਦਿੱਤੀ ਗਈ ਹੈ ਕਿ ਪ੍ਰੋਸੀਜਰ ਫੋਲੋ ਨਹੀਂ ਕੀਤਾ ਗਿਆ ਤੇ ਇਸੇ ਕਾਰਨ ਇਹ FIR ਜਿਹੜੀ ਹੈ ਉਹ ਗਰਾਊਂਡਸ ਦੇ ਉੱਤੇ ਸਟੈਂਡ ਨਹੀਂ ਕਰ ਸਕਦੀ। ਹੁਣ ਦੂਜੇ ਪਾਸੇ BNSS ਦੀਆਂ ਜਿਹੜੀਆਂ ਦੋ ਧਾਰਾਵਾਂ ਲਾਈਆਂ ਗਈਆਂ ਨੇ, ਜੋ ਤੁਹਾਨੂੰ ਪਹਿਲਾਂ ਦੱਸ ਕੇ ਹਟੇ ਆ, 353(2) ਤੇ 197 ਬੀ ਦੀਆਂ ਜਿਹੜੀਆਂ ਧਾਰਾਵਾਂ ਲਗਾਈਆਂ ਗਈਆਂ ਇਸ FIR ਦੇ ਵਿੱਚ, ਉਹ ਕੀ ਕਹਿੰਦੀਆਂ ਨੇ? ਇਹਨਾਂ ਅਨੁਸਾਰ ਜੇ ਕੋਈ ਸਮਾਜ ਵਿੱਚ ਅਫਰਾ ਤਫਰੀ ਫੈਲਾਵੇ, ਸਮਾਜ ਨੂੰ ਗੁੰਮਰਾਹ ਕਰੇ, ਜਿਸ ਨਾਲ ਭਾਰਤ ਦੀ ਸੋਵਰਨਟੀ ਦੇ ਉੱਤੇ ਖਤਰਾ ਬਣ ਜਾਵੇ, ਸਰਕਾਰ ਦਾ ਭਾਰਤ ਤੇ ਕੰਟਰੋਲ ਅਤੇ ਏਕਤਾ ਖਤਰੇ ਵਿੱਚ ਪੈ ਜਾਵੇ ਜਾਂ ਸਰਕਾਰ ਦੀ ਇਮਾਨਦਾਰੀ ਸੰਬੰਧੀ ਸਵਾਲ ਉੱਠਣ ਲੱਗ ਜਾਣ, ਇੰਟੈਗ੍ਰਿਟੀ ਦੇ ਉੱਤੇ ਸਵਾਲ ਖੜ੍ਹੇ ਹੋਣ ਲੱਗ ਜਾਣ, ਇਹਨਾਂ ਮਸਲਿਆਂ ਦੇ ਅਧੀਨ ਇਹ ਧਾਰਾਵਾਂ ਜਿਹੜੀਆਂ ਨੇ ਉਹ ਲਾਈਆਂ ਜਾਂਦੀਆਂ ਨੇ। ਤੇ ਇਸ ਮਸਲੇ ਦੇ ਅਧੀਨ ਪ੍ਰਤਾਪ ਸਿੰਘ ਬਾਜਵਾ ਦੇ ਉਸ ਬਿਆਨ ਦੇ ਅਧੀਨ, ਜਿਹਦਾ 55 ਬੰਬਾਂ ਦਾ ਬਿਆਨ ਪ੍ਰਤਾਪ ਸਿੰਘ ਬਾਜਵਾ ਨੇ ਦਿੱਤਾ ਸੀ, ਉਸ ਆਧਾਰ ਦੇ ਉੱਤੇ ਇਹ ਦੋ ਧਾਰਾਵਾਂ ਜਿਹੜੀਆਂ ਲਾਈਆਂ ਗਈਆਂ ਨੇ ਔਰ ਇਲਜ਼ਾਮ ਇਹ ਲਾਏ ਗਏ ਨੇ ਕਿ ਪ੍ਰਤਾਪ ਸਿੰਘ ਬਾਜਵਾ ਦੇ ਉਸ ਬਿਆਨ ਦੇ ਅਧੀਨ ਇਹ ਸਾਰੇ ਮਸਲੇ ਆਉਂਦੇ ਨੇ ਜਿਸ ਆਧਾਰ ਦੇ ਉੱਤੇ FIR ਦਰਜ ਹੋਈ ਹੈ। ਹੁਣ ਜੇ ਗੌਰ ਨਾਲ ਇਸ ਮਸਲੇ ਦੇ ਉੱਤੇ ਦੇਖੀਏ ਤਾਂ ਚਰਚਾਵਾਂ ਇਹ ਵੀ ਕਹਿੰਦੀਆਂ ਨੇ ਕਿ ਘੱਟੋ ਘੱਟ 3 ਸਾਲ ਦੀ ਕੈਦ ਹੋ ਸਕਦੀ ਹੈ, ਪਰ ਜਿਵੇਂ APS Deol ਨੇ ਇਹ ਮਸਲਾ ਪਹਿਲਾਂ ਹੀ ਕਲੀਅਰ ਕਰ ਦਿੱਤਾ ਜਾਣਕਾਰੀ ਮੁਤਾਬਕ ਕਿ ਪ੍ਰੋਸੀਜਰ ਫੋਲੋ ਨਹੀਂ ਹੋਇਆ, ਸਹੀ ਪ੍ਰੋਸੀਜਰ ਦੇ ਅਧੀਨ ਉੱਤੇ FIR ਦਰਜ ਹੋਣੀ ਚਾਹੀਦੀ ਸੀਗੀ। ਇਸ ਆਧਾਰ ਦੇ ਉੱਤੇ ਹੋ ਸਕਦਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਓਨੀ ਇੰਟੈਂਸਿਟੀ ਦੀ ਸਜ਼ਾ ਜਿਹੜੀ ਆ ਉਹ ਨਾ ਲੱਗੇ ਜਾਂ ਪ੍ਰਤਾਪ ਸਿੰਘ ਬਾਜਵਾ ਜਿਹੜੇ ਨੇ ਉਹਨਾਂ ਨੂੰ ਸਜ਼ਾ ਲੱਗੇ ਹੀ ਨਾ। ਹੁਣ ਲੱਗਦੀ ਹੈ ਨਹੀਂ ਲੱਗਦੀ, ਇਹ ਕਾਨੂੰਨ ਅਮਲ ਦੇ ਵਿੱਚ ਆਵੇਗਾ, ਪਰ ਅਦਾਲਤ ਦੇ ਵਿੱਚ ਇਹ ਮਾਮਲਾ ਜ਼ਰੂਰ ਪਹੁੰਚ ਗਿਆ। ਇੱਕ ਪਾਸੇ ਪ੍ਰਤਾਪ ਸਿੰਘ ਬਾਜਵਾ ਦੇ ਵਕੀਲ ਨੇ ਆਪਣਾ ਪੱਖ ਰੱਖਿਆ ਹੈ ਔਰ ਹੁਣ ਵੇਖਣ ਵਾਲੀ ਗੱਲ ਹੈ ਕਿ ਇਸ FIR ਦੇ ਅਧੀਨ ਹੋਵੇਗਾ ਕੀ। ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਜਦੋਂ ਪੇਸ਼ ਹੁੰਦੇ ਨੇ ਉਦੋਂ ਵੀ ਲੰਮੀ ਚੌੜੀ ਪੁੱਛ ਪੜਤਾਲ ਮਗਰੋਂ ਪ੍ਰਤਾਪ ਸਿੰਘ ਬਾਜਵਾ ਬਾਹਰ ਆਉਂਦੇ ਆ ਔਰ ਉਹਨਾਂ ਨੇ ਆਉਣ ਤੋਂ ਬਾਅਦ ਇਹੀ ਕਿਹਾ ਸੀ ਕਿ ਸੱਚ ਦੀ ਜਿੱਤ ਹੋਈ ਹੈ, ਪਰ ਅੱਗੇ ਵੀ ਪ੍ਰਤਾਪ ਸਿੰਘ ਬਾਜਵਾ ਦੇ ਝੰਡੇ ਝੂਲਦੇ ਰਹਿਣਗੇ ਜਾਂ ਨਹੀਂ, ਇਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।